ਦੋਸਤੋ, ਮੈਂ ਤੁਹਾਡਾ ਆਪਣਾ ਰਾਜਕੁਮਾਰ। ਸੋ ਸਾਡੇ ਚੈਨਲ ਦੇਖਣ ਵਾਲੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੀ ਅੱਜ ਟੀਮ ਪਹੁੰਚੀ ਹੈ ਮਹਾਰਾਸ਼ਟਰ ਬੈਂਕ, ਜਿਨ੍ਹਾਂ ਦੀ ਬ੍ਰਾਂਚ ਗਣਪਤੀ ਇਨਕਲੇਵ ਵਿੱਚ ਹੈ। ਤਾਂ ਇੱਥੋਂ ਦੇ ਮੈਡਮ ਬ੍ਰਾਂਚ ਮੈਨੇਜਰ ਅਮਨਦੀਪ ਜੀ ਸਾਡੇ ਨਾਲ ਜੁੜੇ ਨੇ, ਜੋ ਬੈਂਕ ਵੱਲੋਂ ਲੋਕਾਂ ਨੂੰ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ, ਸਰਕਾਰ ਵੱਲੋਂ ਜਿਹੜੀਆਂ ਪਾਲਿਸੀਆਂ ਆਉਂਦੀਆਂ ਨੇ, ਉਹਨਾਂ ਬਾਰੇ ਸਾਡੇ ਦਰਸ਼ਕਾਂ ਨਾਲ ਮੈਡਮ ਗੱਲ ਕਰ ਰਹੇ ਨੇ, ਅਮਨਦੀਪ ਕੌਰ ਜੀ। ਮੈਡਮ, ਨਮਸਕਾਰ ਜੀ।
ਨਮਸਕਾਰ ਜੀ ਸਰ।
ਮੈਡਮ, ਬੈਂਕ ਦੀਆਂ ਵੱਲੋਂ ਜਿਹੜੀਆਂ ਲੋਕਾਂ ਵਾਸਤੇ ਸੇਵਾਵਾਂ ਹੈ, ਉਹਨਾਂ ਬਾਰੇ ਜਾਣਕਾਰੀ ਹੈ?
ਹਾਂ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸਾਰੇ ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ ਦੱਸਣਾ ਚਾਹੁੰਦੀ ਹਾਂ ਕਿ ਆਪਣੇ ਬੈਂਕ ਆਫ ਮਹਾਰਾਸ਼ਟਰ ਦੀ ਬਠਿੰਡਾ ਦੇ ਵਿੱਚ ਗਣਪਤੀ ਇਨਕਲੇਵ ਕਲੋਨੀ, ਜੋ ਕਿ ਡੱਬਵਾਲੀ ਰੋਡ 'ਤੇ ਹੈ, ਉੱਥੇ ਇੱਕ ਨਵੀਂ ਬ੍ਰਾਂਚ ਖੋਲ੍ਹੀ ਗਈ ਹੈ। ਔਰ ਆਪਣੀ ਬ੍ਰਾਂਚ ਦੇ ਵਿੱਚ ਬੈਂਕ ਦੀਆਂ ਸਾਰੀਆਂ ਸੁਵਿਧਾਵਾਂ ਦਿੱਤੀਆਂ ਜਾਣਗੀਆਂ, ਜਿਵੇਂ ਕਿ ਕਿਸੇ ਨੇ ਵੀ ਕੋਈ ਸੇਵਿੰਗ ਖਾਤੇ ਖੋਲ੍ਹਣੇ ਆ, ਜ਼ੀਰੋ ਬੈਲੈਂਸ ਖਾਤੇ ਆ, ਕਰੰਟ ਅਕਾਊਂਟ ਹੈ, ਠੀਕ ਹੈ, ਸਾਰੇ ਤਰ੍ਹਾਂ ਦੇ ਅਕਾਊਂਟ ਓਪਨ ਕੀਤੇ ਜਾਂਦੇ ਆ। ਇਸ ਤੋਂ ਬਿਨਾਂ ਐਫ ਡੀ ਖੋਲ੍ਹਣੀ ਹੈ ਕਿਸੇ ਨੇ, ਅੱਜ ਦੀ ਡੇਟ ਦੇ ਵਿੱਚ ਬੈਂਕ ਆਫ ਮਹਾਰਾਸ਼ਟਰ the F D ਦਾ ਸਭ ਤੋਂ ਵੱਧ ਰੇਟ ਆਫ ਇੰਟਰਸਟ ਹੈ, ਸੈਵਨ ਪੁਆਇੰਟ ਨਾਈਨ ਫਾਈਵ ਹੈ ਤਿੰਨ ਸੌ ਛਿਆਹਠ ਦਿਨ, ਮਤਲਬ ਕਿ ਇੱਕ ਸਾਲ ਦੇ ਲਈ ਸੀਨੀਅਰ ਸਿਟੀਜ਼ਨ ਦੇ ਲਈ, ਜੋ ਕਿ ਕੰਪੈਰੀਟਿਵਲੀ ਸਾਰੇ ਬੈਂਕਾਂ ਦੇ ਮੁਕਾਬਲੇ ਸਭ ਤੋਂ ਵੱਧ ਇਸ ਟਾਈਮ ਸਾਡੀ ਬੈਂਕ ਆਫ ਮਹਾਰਾਸ਼ਟਰ ਦਾ ਵਿਆਜ ਹੈ। ਤੋ ਐਫ ਡੀ ਵੀ ਕਰਾ ਸਕਦੇ ਆ। ਐਫ ਡੀ ਦੇ ਨਾਲ ਨਾਲ ਤੁਸੀਂ ਬਾਕੀ ਸੁਵਿਧਾਵਾਂ, ਜਿਵੇਂ ਕਿ ਔਨਲਾਈਨ ਬੈਂਕਿੰਗ ਦੀਆਂ ਹੈ, ਅੱਜ ਕੱਲ੍ਹ ਜੋ ਨਵੀਂ ਜਨਰੇਸ਼ਨ ਲਈ ਸਾਰਿਆਂ ਦੇ ਲਈ ਈਜ਼ੀਲੀ ਹੈ, online banking, net banking, mobile banking, ਉਹ ਸਾਰੀਆਂ ਸੁਵਿਧਾਵਾਂ ਨੇ, ਠੀਕ ਹੈ। ਔਰ ਬ੍ਰਾਂਚ ਦੇ ਨਾਲ ਹੀ ਆਪਣੇ ਏ ਟੀ ਐਮ ਕਾਰਡ ਵੀ, ਏ ਟੀ ਐਮ ਮਸ਼ੀਨ ਵੀ ਲੱਗੀ ਹੋਈ ਹੈ, ਰੀਸਾਈਕਲਰ, ਜਿਹਦੇ ਵਿੱਚ ਤੁਸੀਂ ਚੌਵੀ ਘੰਟੇ ਚੱਲਦਾ ਹੈ, ਤੁਸੀਂ ਕੈਸ਼ ਜਮ੍ਹਾਂ ਵੀ ਕਰਵਾ ਸਕਦੇ ਹੋ, ਕਢਵਾ ਵੀ ਸਕਦੇ ਹੋ ਕਿਸੇ ਵੀ ਟਾਈਮ 'ਤੇ, ਛੁੱਟੀ ਵਾਲੇ ਦਿਨ ਵੀ ਚੱਲਦਾ ਚੱਲਦਾ ਹੈ। ਇਸ ਦੇ ਨਾਲ ਨਾਲ ਲੋਨ ਦੀਆਂ ਸੁਵਿਧਾਵਾਂ, ਜਿਵੇਂ ਕਿ ਹਾਊਸਿੰਗ ਲੋਨ ਹੈ, ਠੀਕ ਹੈ, ਕਾਰ ਲੋਨ ਹੋ ਗਿਆ, ਐਜੂਕੇਸ਼ਨ ਦਾ ਲੋਨ, ਗੋਲਡ ਦਾ ਲੋਨ, ਸਾਰੇ ਤਰ੍ਹਾਂ ਦੇ ਮਤਲਬ ਕਿ M S M E business ਵਾਲੇ ਲੋਨ ਦਿੱਤੇ ਜਾਂਦੇ ਆ। ਔਰ ਆਪਣੀ ਬੈਂਕ ਦੇ ਵਿੱਚ ਹਾਊਸਿੰਗ ਲੋਨ ਦਾ ਜਿਹੜਾ ਵਿਆਜ ਹੈ ਬਹੁਤ ਘੱਟ ਆ, ਸੈਵਨ ਪੁਆਇੰਟ ਏਟ ਫਾਈਵ ਹੈ ਅੱਜ ਦੀ ਡੇਟ ਦੇ ਵਿੱਚ, ਜਿਹੜਾ ਮੇਰੇ ਖਿਆਲ 'ਚ ਕਿਸੇ ਬੈਂਕ ਦੇ ਵਿੱਚ ਨਹੀਂ ਹੈ। ਔਰ ਦੂਸਰਾ ਗੋਲਡ ਲੋਨ ਦਾ ਵੀ ਬਹੁਤ ਘੱਟ ਵਿਆਜ ਹੈ, ਸੈਵ ਏਟ ਪੁਆਇੰਟ ਸੈਵਨ ਫਾਈਵ 'ਤੇ ਹੈ, ਠੀਕ ਹੈ। ਤਾਂ ਆਪਣੇ ਸਾਰੇ ਵੀ ਕੋਈ ਜ਼ਿਮੀਂਦਾਰ ਭਾਈ ਜਿਨ੍ਹਾਂ ਨੇ ਵੀ ਐਗਰੀਕਲਚਰ ਦੇ ਵਿੱਚ ਵੀ ਗੋਲਡ ਲੋਨ ਲੈਣਾ ਹੋਵੇ ਖੇਤੀ ਦੀਆਂ ਜ਼ਰੂਰਤਾਂ ਦੇ ਲਈ, ਉਹ ਵੀ ਲੈ ਸਕਦੇ ਨੇ। ਕੋਈ ਹੋਰ ਬਿਜ਼ਨਸ ਦੇ ਲਈ ਵੀ ਲੋਨ ਲੈਣਾ ਹੈ ਨਾ, ਗੋਲਡ ਲੋਨ ਇੱਕ ਐਮਰਜੈਂਸੀ ਦੇ ਲਈ ਹੁੰਦਾ, ਤਾਂ ਬਹੁਤ ਈਜ਼ੀਲੀ, ਮਤਲਬ ਬਹੁਤ ਘੱਟ ਰੇਟ 'ਤੇ ਘੱਟ ਟਾਈਮ ਦੇ ਵਿੱਚ ਦਿੱਤਾ ਜਾਂਦਾ ਹੈ। ਕਾਰ ਲੋਨ, ਵਹੀਕਲ ਲੋਨ ਹੈ ਨਾ, ਅੱਜ ਕੱਲ੍ਹ ਹਰ ਇੱਕ ਦੇ ਲਈ ਕਾਰ ਦੀ ਵੀ ਜ਼ਰੂਰਤ ਹੈ, ਕਾਰ ਲੋਨ ਵੀ ਬਹੁਤ ਘੱਟ ਰੇਟ 'ਤੇ ਆਪਣੇ ਕੋਲ ਅੱਠ ਪੁਆਇੰਟ ਵੀਹ ਤੋਂ ਸਟਾਰਟ ਆ। ਸੋ ਸਾਰੇ ਸੁਣਨ ਵਾਲਿਆਂ ਨੂੰ ਮੇਰੀ ਇੱਕ ਰਿਕੁਐਸਟ ਹੈ, ਅਪੀਲ ਹੈ ਵੀ ਤੁਸੀਂ ਬੈਂਕ ਆਫ ਮਹਾਰਾਸ਼ਟਰ ਜ਼ਰੂਰ ਵਿਜ਼ਿਟ ਕਰੋ, ਆਪਣਾ ਅਕਾਊਂਟ ਓਪਨ ਕਰਾਓ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸੇਵਿੰਗ ਦੀ, ਐਡਵਾਂਸਸ ਦੀ, ਡਿਪੋਜ਼ਿਟ ਦੇ ਸੰਬੰਧੀ ਕੋਈ ਵੀ ਸੁਵਿਧਾ ਚਾਹੀਦੀ ਹੈ ਤਾਂ ਸਾਡੇ ਨਾਲ ਸੰਪਰਕ ਕਰੋ। ਇਸ ਦੇ ਨਾਲ ਮੈਂ ਇੱਕ ਚੀਜ਼ ਹੋਰ ਐਡ ਕਰਦੀ ਹਾਂ ਕਿ ਆਪਣੇ ਕੋਲ ਲੋਕਰ ਵੀ ਦੀ ਸੁਵਿਧਾ ਵੀ ਉਪਲਬਧ ਹੈ, ਠੀਕ ਹੈ। ਤੋ ਸੋ ਤੁਹਾਨੂੰ ਬਹੁਤ ਵਧੀਆ ਸਟਾਫ ਮਿਲੂਗਾ, ਸਾਰੇ ਮਤਲਬ ਅਟੈਂਡ ਕਰਨ ਵਾਲੇ ਮਿਲਣਗੇ, ਹਰ ਇੱਕ ਤਰ੍ਹਾਂ ਦੀ ਤੁਹਾਨੂੰ ਸੁਵਿਧਾ ਦਿੱਤੀ ਜਾਊਗੀ।
ਮੈਡਮ, ਇਸ ਬੈਂਕ ਦੀਆਂ ਕਿੰਨੀਆਂ ਬ੍ਰਾਂਚਾਂ ਬਠਿੰਡੇ ਵਿੱਚ?
ਬਠਿੰਡੇ ਦੇ ਵਿੱਚ ਇਹ ਆਪਣੀ ਦੂਜੀ ਬ੍ਰਾਂਚ ਹੈ ਜੀ। ਇੱਕ ਬ੍ਰਾਂਚ ਆਪਣੀ ਮਾਡਲ ਟਾਊਨ ਫੇਜ਼ ਵਨ ਦੇ ਵਿੱਚ ਹੈ ਔਰ ਇਹ ਦੂਸਰੀ ਬ੍ਰਾਂਚ ਖੋਲ੍ਹੀ ਗਈ ਹੈ ਡੱਬਵਾਲੀ ਰੋਡ 'ਤੇ, ਕਿਉਂਕਿ ਅੱਜ ਕੱਲ੍ਹ
ਜਿਹੜੀ ਦੂਜੀ ਬ੍ਰਾਂਚ ਦਾ ਪੂਰਾ ਐਡਰੈਸ ਦੱਸੋਗੇ ਲੋਕਾਂ ਦੀ ਸੁਵਿਧਾ ਲਈ?
ਇਹ ਸਰ ਆਪਣੇ ਡੱਬਵਾਲੀ ਰੋਡ 'ਤੇ ਹੈ, ਡੱਬਵਾਲੀ ਰੋਡ 'ਤੇ ਗਣਪਤੀ ਕਲੋਨੀ ਹੈ, ਗਣਪਤੀ ਇਨਕਲੇਵ ਕਰਕੇ। ਉਹ ਕਲੋਨੀ ਦੇ ਵਿੱਚ ਜਦੋਂ ਤੁਸੀਂ ਐਂਟਰ ਕਰੋਗੇ, ਤੁਹਾਨੂੰ ਸਾਹਮਣੇ ਹੀ ਬਿਲਕੁਲ ਐਸ ਬੀ I ਦੇ ਨਾਲ ਬ੍ਰਾਂਚ ਹੈ, ਤੁਹਾਨੂੰ ਸਾਹਮਣੇ ਰੋਡ ਤੋਂ ਹੀ ਦਿਖੇਗੀ।
ਮੈਡਮ, ਜਿਸ ਤਰ੍ਹਾਂ ਤੁਸੀਂ ਲੋਨ ਦੀ ਗੱਲ ਕਰ ਰਹੇ ਹੋ, ਜੇ ਬੱਚੇ ਬਾਹਰ ਜਾ ਰਹੇ ਆ, ਉਹਨਾਂ ਵਾਸਤੇ ਕੀ ਫੈਸਿਲਿਟੀ ਹੈ?
ਹਾਂਜੀ, ਉਹਦੇ ਲਈ ਐਜੂਕੇਸ਼ਨ ਲੋਨ ਦੀ ਹੈ ਆਪਣੇ ਕੋਲ ਨਾ। ਐਜੂਕੇਸ਼ਨ ਲੋਨ ਵੀ ਆਪਣੇ ਕੋਲ ਬਹੁਤ ਘੱਟ ਰੇਟ 'ਤੇ ਚੱਲ ਰਿਹਾ ਹੈ। ਸੋ ਕਿਸੇ ਨੇ ਵੀ ਕੋਈ ਇੰਡੀਆ ਦੇ ਵਿੱਚ ਆਪਣੇ ਇੱਥੇ ਹੀ ਐਜੂਕੇਸ਼ਨ ਦੇ ਲਈ ਵੀ ਲੋਨ ਚਾਹੀਦਾ, ਉਹ ਵੀ ਮਿਲਦਾ ਹੈ, ਔਰ ਬਾਹਰ ਜੇ ਕਿਸੇ ਨੇ ਸਟੱਡੀ ਕਰਨੀ ਹੈ ਤਾਂ ਉਹਦੇ ਲਈ ਵੀ ਆਪਣੇ ਕੋਲ ਐਜੂਕੇਸ਼ਨ ਲੋਨ ਦੀ ਸਹੂਲਤ ਹੈ।
ਮੈਡਮ, ਜੋ ਪੀ ਐਮ ਯੋਜਨਾ ਹੈਗੇ ਆ, ਪ੍ਰਧਾਨ ਮੰਤਰੀ ਮੁਦਰਾ ਯੋਜਨਾ, ਉਹਨਾਂ ਦਾ ਲੋਕਾਂ ਨੂੰ ਬਹੁਤ ਘੱਟ ਪਤਾ ਹੈ, ਉਹਨਾਂ ਬਾਰੇ ਕੋਈ ਜਾਣਕਾਰੀ ਸਾਨੂੰ ਦਿਓਗੇ?
ਹਾਂ ਹਾਂਜੀ ਹਾਂ, ਬਿਲਕੁਲ। ਮੁਦਰਾ ਯੋਜਨਾ ਦੇ ਵਿੱਚ ਵੀ ਹੁਣ ਦਸ ਸਾਲ ਹੋ ਗਏ ਨੇ ਸਰਕਾਰ ਦੀ ਮੁਦਰਾ ਯੋਜਨਾ ਨੂੰ, ਅਤੇ ਉਹਦੇ ਵਿੱਚ ਵੀ ਬੈਂਕ ਸਾਡਾ ਬਹੁਤ ਅਗਰੈਸਿਵ ਹੈ। ਕਿਸੇ ਨੇ ਵੀ ਕੋਈ ਵੀ ਲੋਨ ਲੈਣਾ ਵਿਦਆਊਟ ਸਿਕਿਉਰਿਟੀ ਤੋਂ ਹੈ ਨਾ, ਦਸ ਲੱਖ ਤੱਕ ਦਾ ਲੋਨ ਬੈਂਕ ਪ੍ਰੋਵਾਈਡ ਕਰਦੀ ਆ। ਕਿਸੇ ਨੇ ਵੀ ਕੋਈ ਨਵਾਂ ਸੈਟਅਪ ਕਰਨਾ ਹੈ ਜਾਂ ਕੋਈ ਰਨਿੰਗ ਹੈ ਉਹਦੇ ਲਈ ਹੈ ਨਾ, ਕੁਛ ਐਡ ਔਨ ਕਰਨਾ, ਐਨਹਾਂਸਮੈਂਟ ਚਾਹੀਦੀ ਹੈ, ਤਾਂ ਉਹ ਵੀ ਆਪਣੀ ਬੈਂਕ ਦਿੰਦੀ ਹੈ ਜੀ।
ਤੁਹਾਡੇ ਬੈਂਕ ਦੀਆਂ ਸੇਵਾਵਾਂ ਲੈਣ ਲਈ ਕੀ ਕਿਸ ਤਰ੍ਹਾਂ ਸੰਪਰਕ ਕਰ ਸਕਦੇ ਤੁਹਾਡੇ ਨਾਲ, ਕੋਈ ਫੋਨ ਨੰਬਰ ਜਾਂ?
ਹਾਂਜੀ ਹਾਂ, ਤੁਸੀਂ ਆਪਣੇ ਕਾਲ ਵੀ ਕਰ ਸਕਦੇ ਹੋ, ਬ੍ਰਾਂਚ ਵਿਜ਼ਿਟ ਵੀ ਕਰ ਸਕਦੇ ਹੋ। ਕਾਲ ਦੇ ਲਈ ਸਾਡਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਅਠੱਤਰ ਚੌਂਹਠ ਤਿੰਨ ਸੌ ਬਾਹਠ, nine eight double seven eight six four three six two.
ਇੱਕ ਵਾਰੀ ਹੋਰ ਦੱਸ।